ਅਧਿਆਤਮਿਕ ਲਾਭ ਉਸ ਨੂੰ ਇਸ ਲਈ ਹੁੰਦਾ ਆ ਥੋੜ੍ਹਾ ਜਿਹਾ ਕਿ ਪਾਠ ਉਹ ਕਰਦਾ, ਕੋਈ ਨਾ ਕੋਈ ਤਾਂ ਸੁਣਦਾ ਨਾ ਉੱਥੇ। ਜਿੱਥੇ ਪਾਠ ਕਰਦੇ ਬੁੱਕ ਕੀਤਾ ਗੁਰਦੁਆਰੇ ਵਿੱਚ, ਪਾਠ ਉਹ ਚੱਲ ਰਿਹਾ ਤੇ ਜਿਹੜੇ ਸੁਣ ਰਹੇ ਨੇ ਉਹਨਾਂ ਦੇ ਵਿੱਚ ਤੇ ਸਪਿਰਚੁਅਲ ਵਾਈਬ੍ਰੇਸ਼ਨ ਚੱਲ ਗਈ ਨਾ ਗੁਰਬਾਣੀ ਦੀ। ਕੋਈ ਨਾ ਕੋਈ ਜੇ ਉਹਦੇ ਵਿੱਚੋਂ ਇੱਕ ਆਦਮੀ ਵੀ ਪ੍ਰੇਮ ਨੂੰ ਲੱਗ ਗਿਆ ਤੇ ਜਿਹਨੇ ਪਾਠ ਕਰਾਇਆ ਉਹਨੂੰ ਵੀ ਉਹਦਾ ਬਖਸ਼ਿਸ਼ ਮਿਲੇਗੀ। ਅੱਵਲ ਤਾਂ ਪਾਠ ਕਰਾਉਣ ਵਾਲੇ ਨੂੰ ਆਪ ਸੁਣਨਾ ਚਾਹੀਦਾ, ਜਾ ਕੇ ਉੱਥੇ ਸੁਣਨਾ ਚਾਹੀਦਾ, ਸੇਵਾ ਕਰਨੀ ਚਾਹੀਦੀ ਹੈ। ਅਗਰ ਕਿਸੇ ਕਾਰਨ ਕਰਕੇ ਉਹ ਨਹੀਂ ਜਾ ਸਕਦਾ, ਆਪਣੇ ਦੁਨਿਆਵੀ ਕਾਰਨ ਕਰਕੇ ਜਾਂ ਹੋਰ ਵਜ੍ਹਾ ਨਾਲ ਨਹੀਂ ਜਾ ਸਕਦਾ, ਤੇ ਤਾਂ ਵੀ ਉਹ ਜਿਹਨੇ ਪਾਠ ਕਰਾਇਆ ਦੂਸਰੇ ਸੁਣਦੇ ਨੇ, ਤਾਂ ਵੀ ਕੁਛ ਨਾ ਕੁਛ ਤਾਂ ਉਹਨੂੰ ਮਹੱਤਤਾ ਮਿਲੇਗੀ ਨਾ। ਪਾਠ ਦੂਸਰਾ ਦੂਸਰੇ ਗੁਰਬਾਣੀ ਨੂੰ ਸੁਣਾ ਰਿਹਾ, ਪਾਠ ਕਰਾ ਕੇ ਦੂਸਰੇ ਸੁਣ ਰਹੇ ਨੇ, ਇਸ ਕਰਕੇ ਇਹਦੇ 'ਚ ਫਰਕ ਹੈ। ਇਹ ਅਗਰ ਤੇ ਆਪ ਜਾ ਕੇ ਸੁਣਦਾ ਤਾਂ ਉਹ ਚੰਗਾ, ਉਹਦੀ ਚੰਗੀ ਬਖਸ਼ਿਸ਼ ਹੋਏਗੀ। ਤੇ ਆਪ ਨਹੀਂ ਜਾਂਦਾ, ਦੂਸਰੇ ਸੁਣਦੇ ਨੇ, ਤੇ ਉਹਦੀ ਬਖਸ਼ਿਸ਼ ਜਰਾ ਘੱਟ ਹੋਏਗੀ ਉਹਨੂੰ। ਤੇ ਆਪਣਾ ਕੰਮਾਂ ਕਾਰਾਂ 'ਚ ਰੁਲ ਗਿਆ, ਰੁੱਝ ਗਿਆ, ਰੁੱਝ ਗਿਆ। ਬਖਸ਼ਿਸ਼ ਲੈਵਲ ਹੈ ਬਖਸ਼ਿਸ਼ ਦਾ, ਉਹਦੀ ਬਖਸ਼ਿਸ਼ ਘੱਟ ਹੋਏਗੀ ਉਹਨੂੰ। ਪਰ ਐ ਨਹੀਂ ਤਾਂ ਹੋਏਗੀ ਨਾ ਕਿ ਉਹਨੂੰ ਸ਼ਰਧਾ ਪ੍ਰੇਮ ਨਾਲ ਅਖੰਡ ਪਾਠ ਤੇ ਕਰਾਇਆ ਨਾ, ਪਾਠ ਤੇ ਕਰਾਇਆ ਨਾ, ਇਹਦਾ ਮਤਲਬ ਅੰਦਰੋਂ ਤੋਂ ਉਹਦਾ ਪ੍ਰੇਮ ਆਇਆ ਨਾ ਗੁਰੂ ਗ੍ਰੰਥ ਸਾਹਿਬ ਨਾਲ। ਇਹ ਹੈ ਸ਼ਰਧਾ ਪ੍ਰੇਮ ਚਾਹੀਦਾ।